ਅੱਗੇ ਨਾ ਅੱਗੇ ਨਾ ਆਓ, ਫਿਰ ਸਾਨੂੰ ਵੀ ਆਉਣਾ ਪਊਗਾ।
ਜੀ, ਪੀਐਸ ਘੁਮਾਣ ਦਾ ਐਫ ਆਈ ਆਰ ਹੈ, ਉਨਾਸੀ ਨੰਬਰ ਐਫ ਆਈ ਆਰ ਦੋ ਹਜ਼ਾਰ ਪੱਚੀ ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ। ਉਸ ਵਿੱਚ jaggu bhagwanpuria ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਕੀ
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗ
ਸਰ, ਕੀ ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਇਹ ਬਟਾਲਾ
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਹਾਂ, ਵੀ ਸਟਾਰਟ the investigation, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ
ਤਿੰਨ
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਛ ਵੀ ਨਾਮਜ਼ਦ ਕੀਤਾ ਗਿਆ ਉਹਨਾਂ ਨੂੰ?
ਜਾਏਗੀ। ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ ਅ, ਜਿਹੜਾ ਅ, ਬਿੱਲਾ ਮੰਡਿਆਲਾ ਅ, ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਇੱਕ ਸਾਥੀ ਸੀਗਾ ਬਰਿਆੜ, ਅ, ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ।
ਸਰ, ਉਹ ਕੇਸ ਹੈ ਹੈ ਕਿਹੜਾ ਜੀ? ਥੋੜਾ ਕਲੀਅਰ ਕਰ ਦਿਓ।
ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ ਹਾਂਜੀ, ਤਿੰਨ ਦਿਨ ਦਾ ਪੁਲਿਸ ਰਿਮਾਂਡ।
ਤਿੰਨ ਦਿਨ ਦਾ ਪੁਲਿਸ ਧੰਨਵਾਦ।
Thank you.